ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਤੋਂ ਅਸਤੀਫੇ ਦੇ ਕਈ ਜਗ੍ਹਾ ਤੇ ਖਬਰਾਂ ਆ ਰਹੀਆਂ। ਮੈਂ ਕਿਸੇ ਕਿਸਮ ਦਾ ਅਸਤੀਫਾ ਨਹੀਂ ਦਿੱਤਾ।
ਇੱਕ ਪਾਸੇ sukhbir badal ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਅੱਗੇ ਕਰਕੇ ਟਕਸਾਲੀ ਲੀਡਰਸ਼ਿਪ ਨੂੰ ਇਕਜੁੱਟ ਕਰਨਾ ਚਾਹ ਰਹੇ ਨੇ, ਪਰ ਦੂਜੇ ਪਾਸੇ ਸੀਨੀਅਰ ਲੀਡਰ ਖੁੱਲ੍ਹ ਕੇ ਆਪਣੀ ਨਾਰਾਜ਼ਗੀ ਨੂੰ ਪ੍ਰਗਟਾ ਰਹੇ ਨੇ। ਹੁਣ ਪਾਰਟੀ ਨੂੰ ਵੱਡਾ ਝਟਕਾ ਦਿੱਤਾ ਹੈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ। ਚਰਚਾਵਾਂ ਸੀ ਕਿ ਮਨਜੀਤ ਸਿੰਘ ਜੀਕੇ ਨੇ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਹੈ, ਜਦਕਿ ਮਨਜੀਤ ਸਿੰਘ ਜੀਕੇ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ, ਪਰ ਉਹਨਾਂ ਨੇ ਨਾਲ ਹੀ ਮੰਨਿਆ ਕਿ ਪਾਰਟੀ ਦੇ ਵਿੱਚ ਸਭ ਕੁਝ ਸਹੀ ਨਹੀਂ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਤੋਂ ਅਸਤੀਫੇ ਦੇ ਕਈ ਜਗ੍ਹਾ ਤੇ ਖਬਰਾਂ ਆ ਰਹੀਆਂ। ਮੈਂ ਕਿਸੇ ਕਿਸਮ ਦਾ ਅਸਤੀਫਾ ਨਹੀਂ ਦਿੱਤਾ। ਇਹ ਸਾਡਾ ਕਨਸਟੀਟਿਊਸ਼ਨ ਕਹਿੰਦਾ ਕਿ ਜਦੋਂ ਪ੍ਰਧਾਨ ਕਿਤੇ ਬਾਹਰ ਜਾਵੇ ਤਾਂ ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੂੰ ਆਪਣਾ ਚਾਰਜ ਦਿੰਦਾ ਹੈ, ਤੇ ਮੈਂ ਆਪਣਾ ਚਾਰਜ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਹਰਮੀਤ ਸਿੰਘ ਹੋਰਾਂ ਨੂੰ ਦਿੱਤਾ, ਔਰ ਇਸ ਤੋਂ ਇਲਾਵਾ ਹੋਰ ਕੋਈ ਗੱਲ ਇਹਦੇ 'ਚ ਨਹੀਂ ਦੇਖੀ ਜਾਣੀ ਚਾਹੀਦੀ।
ਉਹਨਾਂ ਕਿਹਾ ਕਿ ਪਾਰਟੀ ਦੇ ਵਿੱਚ ਕਈ ਫੈਸਲੇ ਗਲਤ ਹੋਏ ਨੇ, ਜਿਸ ਕਰਕੇ ਅਕਾਲੀ ਦਲ ਵੱਡੇ ਸੰਕਟ ਦੇ ਵਿੱਚ ਹੈ।
ਕਈ ਜਗ੍ਹਾ ਮੀਡੀਆ ਦੇ ਵਿੱਚ ਇਹ ਵੀ ਆਇਆ ਕਿ ਬਰਗਾੜੀ ਜਾਂ ਡੇਰਾ ਮਾਫੀ ਦੀ ਗੱਲ ਕੀਤੀ ਹੈ। ਮੈਂ ਸਮਝਦਾ ਕਿ ਪਾਰਟੀ ਨੂੰ ਉਹਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਪਿਆ ਔਰ ਪਾਰਟੀ ਨੂੰ ਉਸ ਤੇ ਆਪਣੇ ਫੈਸਲੇ ਕਰੈਕਟ ਕਰਨ ਦੀ ਲੋੜ ਹੈ, ਔਰ ਪਾਰਟੀ ਫੋਰਮ ਤੇ ਮੈਂ ਜ਼ਰੂਰ ਇਸ ਗੱਲ ਨੂੰ ਚੁੱਕਾਂਗਾ ਵੀ, ਲੇਕਿਨ ਨਾ ਮੈਂ ਪਾਰਟੀ ਛੱਡ ਕੇ ਗਿਆ ਵਾਂ, ਨਾ ਮੈਂ ਲੋਕਾਂ ਨੂੰ ਛੱਡ ਕੇ ਗਿਆ ਵਾਂ।
ਪਰ ਨਾਲ ਹੀ ਮਨਜੀਤ ਸਿੰਘ ਜੀਕੇ ਕਹਿੰਦੇ ਨੇ ਕਿ ਉਹ ਅਕਾਲੀ ਦਲ ਦਾ ਦਾਮਨ ਨਹੀਂ ਛੱਡਣਗੇ।
ਉੱਨੀ ਸੌ ਅਠਤਾਲੀ ਤੋਂ ਮੇਰੇ ਪਰਿਵਾਰ ਦਿੱਲੀ ਦੇ ਸੰਗਤ ਦੀ ਸੇਵਾ 'ਚ ਹੈ। ਜਥੇਦਾਰ ਸੰਤੋਖ ਸਿੰਘ ਨੇ ਜੋ ਕੰਮ ਕੀਤੇ ਮੈਨੂੰ ਦੱਸਣ ਦੀ ਲੋੜ ਨਹੀਂ। ਅਖੀਰ ਉਹਨਾਂ ਦੀ ਅਸੈਸੀਨੇਸ਼ਨ ਹੋਈ ਇਕਾਸੀ 'ਚ। ਉਹਦੇ ਬਾਅਦ ਮੈਂ ਬਾਈ ਤੇਈ ਸਾਲ ਦੀ ਉਮਰ ਤੋਂ ਲੱਗਾ, ਅੱਜ ਸੱਠ ਸਾਲ ਦਾ ਹੋ ਗਿਆ। ਹਰੇਕ ਇਸ਼ੂ ਤੇ, ਭਾਵੇਂ ਬੀਜੇਪੀ ਦੇ ਖਿਲਾਫ ਮੈਨੂੰ ਬੋਲਣਾ ਪਿਆ ਹੋਵੇ, ਭਾਵੇਂ ਕਾਂਗਰਸ ਦੇ ਖਿਲਾਫ ਬੋਲਣਾ ਪਿਆ ਹੋਵੇ, ਆਪਣੇ ਇਸ਼ੂ ਤੇ ਰਹਿ ਕੇ, ਇੰਡੀਅਨ ਕਨਸਟੀਟਿਊਸ਼ਨ 'ਚ ਰਹਿ ਕੇ, ਮੇਰੇ ਤੇ ਹਮਲੇ ਵੀ ਹੋਏ, ਮੈਂ ਤਾਂ ਵੀ ਨਹੀਂ ਡਰਿਆ। ਮੇਰੇ ਪਿਤਾ ਦਾ ਕਤਲ ਹੋਇਆ ਸੀ ਤਾਂ ਵੀ ਨਹੀਂ ਘਬਰਾਏ। ਮੈਂ ਸਮਝਦਾ ਜਿਹੜੇ ਲੋਕੀ ਅੱਜ ਇਹ ਭੰਗੜੇ ਪਾ ਰਹੇ ਨੇ ਕਿ ਸੱਜਣ ਟਾਈਟਲਰ ਭਗਤ ਦੇ ਦੋਸਤ ਜਿਹੜੇ ਨੇ ਕਿ ਇਹ ਮਨਜੀਤ ਸਿੰਘ ਇਹਨਾਂ ਤੋਂ ਕਿਤੇ ਪਿੱਛੇ ਹਟ ਗਿਆ, ਆਪਣੀ ਜ਼ਿੰਮੇਵਾਰੀ ਤੋਂ ਨਹੀਂ ਹਟਿਆ। ਪੰਥਕ ਇਸ਼ੂਜ਼ ਤੇ ਲੜਾਂਗੇ ਔਰ ਆਪਣਾ ਕੰਮ ਪੂਰਾ ਕਰਾਂਗੇ।
ਮਨਜੀਤ ਕਹਿੰਦੇ ਨੇ ਕਿ ਉਹਨਾਂ ਨੂੰ ਪਾਰਟੀ ਤੋਂ ਕੋਈ ਦਿੱਕਤ ਨਹੀਂ, ਪਰ ਉਹਨਾਂ ਦੀ ਰਾਏ ਜ਼ਰੂਰ ਅਲੱਗ ਹੈ।
मेरी कोई पार्टी से नाराज़गी नहीं है, अपनी राय होती है, राय हम पार्टी में बैठ के हाईकमांड से ज़रूर बात करेंगे।
ਮਨਜੀਤ ਸਿੰਘ ਜੀਕੇ ਨੇ ਅਸਿੱਧੇ ਰੂਪ ਦੇ ਵਿੱਚ sukhbir badal ਦੀ ਲੀਡਰਸ਼ਿਪ ਤੇ ਵੀ ਸਵਾਲ ਚੁੱਕਿਆ। ਜੀਕੇ ਨੇ ਕਿਹਾ ਕਿ ਪੁਰਾਣੀ ਤੇ ਨਵੀਂ ਲੀਡਰਸ਼ਿਪ ਦੇ ਵਿੱਚ ਤਾਲਮੇਲ ਦੀ ਘਾਟ ਹੈ, ਜੇਕਰ ਇਸ ਨੂੰ ਸਹੀ ਨਾ ਕੀਤਾ ਗਿਆ ਤਾਂ ਭਿਆਨਕ ਸਿੱਟੇ ਨਿਕਲਣਗੇ।
ਸਮਝਦਾ ਵਾਂ ਕਿ ਪਾਰਟੀ ਲੀਡਰ ਦੇ ਵਿੱਚ, ਪਾਰਟੀ ਲੀਡਰਸ਼ਿਪ ਦੇ ਵਿੱਚ ਜਿਹੜੇ ਟਕਸਾਲੀ ਪੁਰਾਣੇ ਲੀਡਰ ਨੇ ਔਰ ਅੱਜ ਦੀ ਜਿਹੜੀ ਨਵੀਂ ਲੀਡਰਸ਼ਿਪ ਆਈ ਹੈ, ਉਹਨਾਂ 'ਚ ਆਪਸ 'ਚ ਕੋਆਰਡੀਨੇਸ਼ਨ ਦੀ ਕਮੀ ਹੈ। ਉਹ ਕੋਆਰਡੀਨੇਸ਼ਨ ਹੋਣੀ ਜ਼ਰੂਰੀ ਹੈ ਔਰ ਉਹ ਕੋਆਰਡੀਨੇਸ਼ਨ ਵਾਸਤੇ ਹੀ ਮੈਂ ਸਮਝਦਾ ਵਾਂ ਕਿ ਪਾਰਟੀ ਨੂੰ ਕੰਮ ਕਰਨਾ ਪਏਗਾ। ਇਹ ਗੱਲਾਂ ਜ਼ਰੂਰ ਪਾਰਟੀ ਫੋਰਮ ਤੇ ਮੈਂ ਕਰਾਂਗਾ।
ਜਦ ਸਵਾਲ ਅਕਾਲੀ ਦਲ ਦੇ ਪ੍ਰਧਾਨ ਬਦਲਣ ਤੇ ਕੀਤਾ ਤਾਂ ਗੱਲ ਨੂੰ ਗੋਲ-ਮੋਲ ਕਰ ਗਏ।
मेरा इस टॉपिक पे कोई वो नहीं है। मैं समझता हूँ कि पार्टी को अपनी पॉलिसीज़ के ऊपर एक बारी फिर से पुनर्विचार करना पड़ेगा।
ਇਸ ਤੋਂ ਪਹਿਲਾਂ ਚੋਟੀ ਦੇ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ ਅਸਤੀਫਾ ਦਿੱਤਾ। ਮਾਝੇ ਦੇ ਸੀਨੀਅਰ ਲੀਡਰ ਰਣਜੀਤ ਸਿੰਘ ਬ੍ਰਹਮਪੁਰਾ, ਰਤਨ ਸਿੰਘ ਅਜਨਾਲਾ ਤੇ ਸੇਵਾ ਸਿੰਘ ਸੇਖਵਾਂ ਵੀ ਬਾਗੀ ਤੇਵਰ ਵਿਖਾ ਚੁੱਕੇ ਨੇ। ਅਹਿਮ ਗੱਲ ਹੈ ਕਿ ਸਾਰੇ ਲੀਡਰ sukhbir badal ਦੀ ਕਾਰਜਸ਼ੈਲੀ ਉੱਪਰ ਹੀ ਸਵਾਲ ਉਠਾ ਰਹੇ ਨੇ। ਇਸ ਲਈ ਕਈ ਸੀਨੀਅਰ ਲੀਡਰਾਂ ਦਾ ਮੰਨਣਾ ਹੈ ਕਿ ਅਕਾਲੀ ਦਲ ਨਹੀਂ ਬਲਕਿ ਬਾਦਲ ਪਰਿਵਾਰ ਸੰਕਟ ਦੇ ਵਿੱਚ ਹੈ।
ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।